ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਬਿਲਕੁਲ ਨਵੀਂ ਵੀਡੀਓ ਦੇ ਵਿੱਚ। ਮੈਂ ਜੁੜਿਆ ਜੀ ਗੁਰਿੰਦਰ। ਅੱਜ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਜੀ, ਤੇ ਮੈਂ ਅਰਦਾਸ ਕਰੂੰਗਾ ਤੁਹਾਡੇ ਸਾਰਿਆਂ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤੁਹਾਡਾ ਪਰਿਵਾਰ ਸਦਾ ਸਲਾਮਤ ਰਹੇ, ਤੁਸੀਂ ਖੁਸ਼ੀਆਂ ਮਾਣਦੇ ਰਹੋ, ਆਨੰਦ ਲੈਂਦੇ ਰਹੋ ਇਹ ਸਾਲ ਦੇ ਵਿੱਚ ਵੀ, ਤੇ ਪਿਛਲੇ ਸਾਲ ਜੋ ਵੀ ਖੱਟਾ ਮਿੱਠਾ ਤਜਰਬਾ ਤੁਹਾਡੀ ਜ਼ਿੰਦਗੀ ਦਾ ਹੋਇਆ, ਜਿਹੜੇ ਮਿੱਠੇ ਤਜਰਬੇ ਨੇ ਉਹਨਾਂ ਨੂੰ ਯਾਦ ਬਣਾ ਕੇ ਰੱਖੋ, ਕੁਝ ਖੱਟੇ ਤਜਰਬੇ ਨੇ ਉਹਨਾਂ ਤੋਂ ਸਬਕ ਲੈ ਕੇ ਇਸ ਸਾਲ ਦੀ ਸ਼ੁਰੂਆਤ ਆਪਾਂ ਵਧੀਆ ਢੰਗ ਦੇ ਨਾਲ ਕਰਨ ਦੀ ਕੋਸ਼ਿਸ਼ ਕਰੀਏ। ਸੋ ਅੱਜ ਨਾ ਆਪਾਂ ਗੱਲਾਂ ਨਵੇਂ ਸਾਲ ਦੀਆਂ ਹੀ ਕਰਾਂਗੇ। ਮੈਂ 7 ਪ੍ਰਣ ਜਿਹੜੇ ਆਪਾਂ ਇਸ ਸਾਲ ਚੜ੍ਹੇ ਤੇ ਲੈਣੇ ਆ ਉਹਦੇ ਬਾਰੇ ਗੱਲ ਕਰੂੰਗਾ। ਪ੍ਰਣ ਤਾਂ ਜਿੰਨੇ ਮਰਜ਼ੀ ਲੈ ਲਓ, ਭਾਵੇਂ 100 ਮੈਂ ਪੁਆਇੰਟ ਲਿਖ ਲੈਂਦਾ ਤੇ ਉਹ ਘੱਟ ਪੈ ਜਾਣੇ ਸੀ। ਸਿਰਫ 7 ਪੁਆਇੰਟ ਨੇ ਜਿਹੜੇ ਮੈਂ ਲਿਖੇ ਨੇ। ਇਹ ਤੁਸੀਂ ਅੱਜ ਫੈਸਲਾ ਕਰਨਾ ਕਿ ਇਹ ਚੀਜ਼ਾਂ ਨਹੀਂ ਕਰਨੀਆਂ ਨਵੇਂ ਸਾਲ ਤੇ, ਇਕੱਲੇ ਅੱਜ ਦੇ ਦਿਨ ਨਹੀਂ, ਸਾਰਾ ਸਾਲ ਨਹੀਂ ਕਰਨੀਆਂ, ਫਿਰ ਅਗਲੇ ਸਾਲ ਦਾ ਟਾਰਗੇਟ ਆਪਾਂ ਹੋਰ ਰੱਖ ਲਾਂਗੇ। ਸੋ ਕਿਹੜੇ 7 ਪ੍ਰਣ ਲੈਣੇ ਨੇ ਜੀ, ਆਜੋ ਕਰਦੇ ਹਾਂ ਗੱਲਬਾਤ। ਪਹਿਲਾ ਪ੍ਰਣ ਕਰਨਾ ਵਾ ਜੀ ਨੈਗੇਟਿਵਿਟੀ ਤੋਂ ਦੂਰ ਰਹਿਣਾ, ਪੋਜ਼ੀਟਿਵ ਰਹੋ ਹਰ ਗੱਲ ਨੂੰ ਲੈ ਕੇ, ਹਰ ਰਿਸ਼ਤੇ ਨੂੰ ਲੈ ਕੇ, ਆਪਣੇ ਆਪ ਨੂੰ ਲੈ ਕੇ, ਆਪਣੇ ਕਰੀਅਰ ਨੂੰ ਲੈ ਕੇ, ਭਵਿੱਖ ਨੂੰ ਲੈ ਕੇ, ਪਾਸਟ ਨੂੰ ਲੈ ਕੇ, ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਪਹਿਲੂ ਨੇ ਕਈ ਤਰ੍ਹਾਂ ਦੇ, ਉਹਨਾਂ 'ਚ ਹਮੇਸ਼ਾ ਤੁਸੀਂ ਆਪਣਾ ਜਿਹੜਾ ਪੋਜ਼ੀਟਿਵ ਨਜ਼ਰੀਆ ਉਹ ਰੱਖਣਾ ਵਾ। ਗੱਲ ਪਤਾ ਕੀ ਹੁੰਦੀ ਆ, ਹੁਣ ਨੈਗੇਟਿਵ ਪੱਖ ਦੇਖਣ 'ਤੇ ਆਉਂਗੇ, ਕਿਸੇ ਚੀਜ਼ ਨੂੰ, ਕੰਮ ਨੂੰ ਲੈ ਕੇ ਬਹੁਤ ਲੱਭ ਲਓਗੇ, ਤੇ ਜੇ ਤੁਸੀਂ ਨੈਗੇਟਿਵ ਪੱਖ ਹੀ ਦੇਖਦੇ ਰਹੇ ਫਿਰ ਤੁਸੀਂ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਣਾ, ਤੁਹਾਡੇ ਅੰਦਰ ਇੱਕ ਡਰ ਬਹਿ ਜਾਣਾ, ਤੁਹਾਨੂੰ ਜ਼ਿੰਦਗੀ ਆ ਜਿਹੜੀ ਉਹ ਬਹੁਤ ਉਲਝਵੀਂ ਜਿਹੀ ਲੱਗਣ ਲੱਗ ਜਾਣੀ ਆ, ਜ਼ਿੰਦਗੀ ਤੁਹਾਡੀ ਘੱਟ ਵੀ ਸਕਦੀ ਆ ਉਹਦੇ ਨਾਲ। ਤੇ ਨੈਗੇਟਿਵ ਸੋਚਣ ਦੇ ਨਾਲ ਨੈਗੇਟਿਵ ਟਲਣ ਨਹੀਂ ਲੱਗਿਆ। ਕਹਿੰਦੇ ਹੁੰਦੇ ਆ ਨਾ, ਜੋ ਹੋਣਾ ਉਹ ਤਾਂ ਹੋ ਹੀ ਜਾਣਾ। ਸੋ ਕਿਉਂ ਨਾ ਆਪਾਂ ਪੋਜ਼ੀਟਿਵ ਤਰੀਕੇ ਦੇ ਨਾਲ ਜ਼ਿੰਦਗੀ ਨੂੰ ਜੀਏ, ਜਿੰਦਾ ਦਿਲੀ ਦੇ ਨਾਲ ਆਪਾਂ ਜ਼ਿੰਦਗੀ ਨੂੰ ਜਿਉਣਾ ਸਿੱਖ ਲਈਏ ਤੇ ਸਾਡੇ ਲਈ ਚੰਗਾ ਹੋਊਗਾ। ਦੂਜਾ ਪੁਆਇੰਟ ਆ ਜੀ ਕਿ ਕਿਸੇ ਦੀਆਂ ਕਮੀਆਂ ਨਹੀਂ ਕੱਢੋਗੇ ਅੱਜ ਤੋਂ। ਇਹ ਆਪਣੇ ਆਪ ਨੂੰ ਤੁਸੀਂ ਪ੍ਰੋਮਿਸ ਕਰੋ, ਹੁਣੇ ਕਰੋ, ਕਿਸੇ ਦੀ ਨਿੰਦਾ ਚੁਗਲੀ ਨਹੀਂ ਕਰੋਗੇ। ਆਪਾਂ ਸਾਰੇ ਇਨਸਾਨ ਆ, ਹਰੇਕ ਇਨਸਾਨ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਨੇ, ਆਪਣੀਆਂ ਕਮੀਆਂ ਦੇਖੋ, ਉਹਨਾਂ 'ਚ ਸੁਧਾਰ ਕਰਾਂਗੇ। ਤੁਸੀਂ ਜਦੋਂ ਆਪਣੀਆਂ ਕਮੀਆਂ ਆ ਗਏ ਨਾ ਦੇਖਣ 'ਤੇ ਤਾਂ ਬਹੁਤ ਸਾਰੀਆਂ ਲੱਭ ਜਾਣਗੀਆਂ। ਜੇ ਤੁਹਾਨੂੰ ਲੱਗਦਾ ਨਾ ਕਿ ਮੇਰੇ ਵਿੱਚ ਕੋਈ ਕਮੀ ਨਹੀਂ ਹੈਗੀ, ਤਾਂ ਇੱਕ ਕੰਮ ਕਰਕੇ ਦੇਖਿਓ, ਕਿਸੇ ਦੀਆਂ ਕਮੀਆਂ ਤੁਸੀਂ ਬਹੁਤ ਕੱਢਦੇ ਹੋ, ਆਪਣੇ ਆਪ ਨੂੰ ਜੇ ਪਰਫੈਕਟ ਕਹਿੰਦੇ ਹੋ, ਇੱਕ ਵਾਰ ਸੋਚ ਕੇ ਦੇਖ ਲਿਓ ਵੀ ਮੈਂ ਜਿਹੜੀ ਕਮੀ ਦੂਜੇ 'ਚ ਕੱਢ ਰਿਹਾ, ਜਿਹੜਾ ਦੋਸ਼ ਮੈਂ ਦੂਜੇ ਨੂੰ ਦੇ ਰਿਹਾ, ਕੀ ਮੈਂ ਉਸ ਗੱਲ 'ਤੇ ਖਰਾ ਉਤਰ ਰਿਹਾ? ਜਿੱਦਾਂ ਮੈਂ ਆਹ ਜੋ ਗੱਲਾਂ ਤੁਹਾਡੇ ਨਾਲ ਕਰ ਰਿਹਾ, ਮੈਂ ਇੱਕ ਵਾਰ ਜ਼ਰੂਰ ਸੋਚਦਾ ਹੁੰਦਾ ਕਿ ਮੈਂ ਇਹ ਲਾਗੂ ਕਰ ਪਾਉਣਾ ਵਾਂ, ਅਤੇ ਜੇ ਮੈਨੂੰ ਲੱਗਦਾ ਹੁੰਦਾ ਮੈਂ ਨਹੀਂ ਕਰ ਪਾ ਰਿਹਾ ਤਾਂ ਮੈਂ ਉਹਦੇ 'ਤੇ ਜ਼ਰੂਰ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ ਹੁੰਦਾ। ਸੋ ਇਹ ਵੀ ਤੁਸੀਂ ਕਰ ਸਕਦੇ ਹੋ ਜੀ। ਤੀਜਾ ਕੰਮ ਵੀ ਇਹਦੇ ਨਾਲ ਮਿਲਦਾ ਜੁਲਦਾ ਹੀ ਆ ਜੀ ਕਿ ਕਦੇ ਵੀ ਕਿਸੇ ਦਾ ਹੌਸਲਾ ਨਾ ਤੋੜਿਓ। ਇਹ ਵੀ ਇੱਕ ਬਹੁਤ ਵੱਡਾ ਗੁਨਾਹ ਵਾ। ਆਪਾਂ ਕਈ ਵਾਰ ਕਰਦੇ ਹਾਂ ਇੱਦਾਂ ਕਿ ਜਦੋਂ ਕੋਈ ਨਵੀਂ ਸ਼ੁਰੂਆਤ ਕਰਦਾ, ਕੋਈ ਨਵਾਂ ਕੋਈ ਕੰਮ ਸ਼ੁਰੂ ਕਰਦਾ ਵਾ, ਕੋਈ ਸਹੀ ਕੰਮ ਵੀ ਕਰ ਰਿਹਾ, ਆਪਾਂ ਉਹਦੇ ਵਿੱਚ ਵੀ ਨੁਕਤਾਚੀਨੀ ਇੰਨੀ ਕੁ ਕਰ ਦਿੰਦੇ ਹਾਂ ਜਾਣ ਬੁੱਝ ਕੇ ਕਿ ਉਹਦਾ ਹੌਸਲਾ ਟੁੱਟੇ। ਅਸੀਂ ਉਹਨੂੰ ਹੱਲਾਸ਼ੇਰੀ ਨਹੀਂ ਦਿੰਦੇ, ਉਹਦੀਆਂ ਲੱਤਾਂ ਖਿੱਚਦੇ ਹਾਂ। ਬਸ ਇਹ ਲੱਤਾਂ ਖਿੱਚਣੀਆਂ ਬੰਦ ਕਰਨੀਆਂ। ਕਿਸੇ ਤੋਂ ਜਿਹੜੀ ਜੈਲਸ ਆ ਤੁਹਾਨੂੰ ਉਹ ਨਹੀਂ ਹੋਣੀ ਚਾਹੀਦੀ। ਤੁਸੀਂ ਹਮੇਸ਼ਾ ਕਿਸੇ ਦੀ ਤਾਰੀਫ ਕਰੋ ਜਦੋਂ ਉਹ ਕੁਝ ਵੱਖਰਾ ਕਰਨ ਲੱਗਿਆ, ਤਾਂ ਕਿ ਉਹਦਾ ਹੌਸਲਾ ਵਧੇ ਅਤੇ ਉਹ ਕਾਮਯਾਬੀ ਹਾਸਲ ਕਰੇ। ਜੇ ਤੁਸੀਂ ਕਿਸੇ ਨੂੰ ਨਾਕਾਮ ਕਰਨ ਦੀ ਕੋਸ਼ਿਸ਼ ਕਰਦੇ ਹੋ, ਉਹ ਪਤਾ ਨਹੀਂ ਨਾਕਾਮ ਹੋਊਗਾ ਜਾਂ ਨਹੀਂ, ਤੁਸੀਂ ਇੱਕ ਦਿਨ ਜ਼ਰੂਰ ਨਾਕਾਮ ਹੋ ਜਾਣਾ। ਸੋ ਤੁਹਾਡਾ ਹੌਸਲਾ ਢਾਇਆ ਇੱਕ ਦਿਨ ਇਹ ਵਜ੍ਹਾ ਬਣ ਸਕਦੀ ਆ ਕਿ ਤੁਸੀਂ ਕਿਸੇ ਦੀ ਸਾਰੀ ਜ਼ਿੰਦਗੀ ਬਰਬਾਦ ਕਰ ਦੇਵੋ। ਚੌਥਾ ਪ੍ਰਣ ਲਓ ਕਿ ਜਿਹੜੇ ਵਿਗੜੇ ਹੋਏ ਰਿਸ਼ਤੇ ਆ ਉਹਨਾਂ ਨੂੰ ਅਸੀਂ ਸਹੀ ਕਰਾਂਗੇ। ਮੈਸੇਜ ਕਰ ਦਿਓ ਸਾਰਿਆਂ ਨੂੰ, ਨਵੇਂ ਸਾਲ ਦੀਆਂ ਵਧਾਈਆਂ ਦੇ ਦਿਓ। ਉੱਥੇ ਜਿੱਥੇ ਛੋਟੀ ਛੋਟੀ ਗੱਲ 'ਤੇ ਤੁਹਾਡੀ ਅਣਬਣ ਹੋਈ ਆ, ਤੁਸੀਂ ਐਵੇਂ ਆਕੜਾਂ ਦੇ ਵਿੱਚ ਉਹ ਰਿਸ਼ਤੇ ਆ ਜਿਹੜੇ ਉਹ ਛੱਡੇ ਹੋਏ ਨੇ। ਹਾਂ, ਇਹ ਨਹੀਂ ਕਿ ਜਿਹੜਾ ਬੰਦਾ ਬਿਲਕੁਲ ਹੀ ਤੁਹਾਨੂੰ ਤੋੜ ਕੇ ਚੱਲ ਗਿਆ, ਤੁਹਾਡਾ ਬਹੁਤ ਵੱਡਾ ਨੁਕਸਾਨ ਕਰਕੇ ਗਿਆ ਹੋਇਆ, ਤੁਸੀਂ ਉਹਨਾਂ ਤੋਂ ਵੀ ਮਾਫੀਆਂ ਮੰਗ ਲਓਗੇ। ਉੱਥੇ ਫਿਰ ਆਪਣੀ ਅਣਖ ਵੀ ਕੋਈ ਚੀਜ਼ ਆ, ਆਪਣੀ ਸੈਲਫ ਰਿਸਪੈਕਟ ਵੀ ਕੋਈ ਚੀਜ਼ ਆ। ਮੈਂ ਕਹਿ ਰਿਹਾ ਵੀ ਜਿੱਥੇ 19-21 ਗੱਲਾਂ ਹੋਈਆਂ ਨੇ, ਸਿਰਫ ਉਹਦੇ ਵਿੱਚ ਆਕੜ ਹੀ ਆ, ਗੱਲ ਕੋਈ ਵੱਡੀ ਨਹੀਂ ਹੈਗੀ, ਉਹ ਰਿਸ਼ਤੇ ਤੁਸੀਂ ਸੁਧਾਰ ਸਕਦੇ ਹੋ ਅਤੇ ਅੱਜ ਹੀ ਸੁਧਾਰ ਲਓ। ਹੁਣੇ ਮੈਸੇਜ ਜ਼ਰੂਰ ਮੇਰੇ ਕਹੇ 'ਤੇ ਕਰ ਲਓ। ਇਹ ਨਾ ਸੋਚੀ ਜਾਓ ਕਿ ਉਹ ਕਰੂਗਾ ਤੇ ਤਾਂ ਹੀ ਮੈਂ ਕਰਨਾ ਵਾ, ਸ਼ੁਰੂਆਤ ਤੁਸੀਂ ਵੀ ਕਰ ਸਕਦੇ ਹੋ। ਪੰਜਵੀਂ ਗੱਲ ਹੈ ਜੀ ਕਿ ਆਪਣੀਆਂ ਹਾਰਾਂ ਨੂੰ ਨਾ ਯਾਦ ਕਰਿਓ। ਹੁਣ 2024 ਲੰਘ ਗਿਆ, ਜੋ ਪਿੱਛੇ ਰਹਿ ਗਿਆ ਉਹਨੂੰ ਛੱਡ ਦਿਓ। ਤੁਹਾਡੀਆਂ ਨਾਕਾਮੀਆਂ ਉਹਨਾਂ ਨੂੰ ਯਾਦ ਨਾ ਕਰੀ ਜਾਇਓ, ਉਹਨਾਂ ਨੇ ਤੁਹਾਡਾ ਹੌਸਲਾ ਢਾਉਣਾ। ਕਈ ਵਾਰ ਪਤਾ ਕੀ ਹੁੰਦਾ, ਆਪਾਂ ਹਾਰਾਂ ਹੀ ਦੇਖਦੇ ਰਹਿ ਜਾਂਦੇ ਹਾਂ, ਕਿਉਂਕਿ ਨਾ ਤੁਹਾਡੇ ਸੁਪਨੇ ਬਹੁਤ ਵੱਡੇ ਆ, ਤੁਸੀਂ ਬਹੁਤ ਕੁਝ ਵੱਡਾ ਕਰਨਾ ਚਾਹੁੰਦੇ ਹੋ ਅਤੇ ਉਹਦੇ ਵਿੱਚ ਤੁਸੀਂ ਜਿਹੜੀਆਂ ਛੋਟੀਆਂ-ਛੋਟੀਆਂ ਜਿੱਤਾਂ ਤੁਹਾਨੂੰ ਮਿਲਦੀਆਂ ਨੇ ਉਹ ਤੁਸੀਂ ਇਗਨੋਰ ਕਰ ਦਿੰਦੇ ਹੋ। ਪਰ ਇੱਦਾਂ ਕਦੇ ਨਹੀਂ ਹੁੰਦਾ ਕਿ ਤੁਹਾਨੂੰ ਸਾਰੀਆਂ ਹਾਰਾਂ ਹੀ ਮਿਲੀਆਂ ਹੋਣ, ਤੁਹਾਨੂੰ ਕਦੇ ਜਿੱਤ ਮਿਲੀ ਹੀ ਨਾ ਹੋਵੇ। ਜਿੱਤ ਤੁਸੀਂ ਜ਼ਰੂਰ ਹਾਸਲ ਕੀਤੀ ਹੁੰਦੀ ਆ, ਸਿਰਫ ਨਜ਼ਰੀਆ ਵਾ ਨਾ ਜਿਹੜਾ ਉਹ ਬਦਲੋ। ਜੋ ਜਿੱਤਾਂ ਛੋਟੀਆਂ ਨੇ ਉਹਨਾਂ ਨੂੰ ਆਪਾਂ ਵੱਡੇ 'ਚ ਤਬਦੀਲ ਕਿਵੇਂ ਕਰ ਸਕਦੇ ਹਾਂ, ਉਹਨਾਂ ਨੂੰ ਜਿੱਤਾਂ ਨੂੰ ਵੱਡੀਆਂ ਕਿਵੇਂ ਬਣਾ ਸਕਦੇ ਹਾਂ, ਇਹ ਤੁਸੀਂ ਅੱਜ ਸੋਚੋ। ਪਰਮਾਤਮਾ ਦਾ ਨਾਮ ਲਓ, ਮਿਹਨਤ ਕਰੋ, ਹਾਰਡ ਵਰਕ ਸਮਾਰਟ ਵਰਕ ਦੋਨਾਂ ਦਾ ਸੁਮੇਲ ਤੁਹਾਨੂੰ ਕਾਮਯਾਬੀ ਵੱਲ ਜ਼ਰੂਰ ਲੈ ਕੇ ਜਾਊਗਾ ਜੀ। ਛੇਵਾਂ ਪੁਆਇੰਟ ਆ ਜੀ ਕਿ ਬੁਰੇ ਕੰਮਾਂ ਤੋਂ ਅਸੀਂ ਦੂਰ ਰਹਾਂਗੇ। ਇਹ ਵੀ ਪ੍ਰਣ ਅਸੀਂ ਅੱਜ ਲੈਣਾ। ਬੁਰੇ ਕੰਮਾਂ ਦੇ ਵਿੱਚ ਬਹੁਤ ਕੁਝ ਹੋ ਸਕਦਾ, ਬੜੇ ਐਬ ਹੋ ਸਕਦੇ ਆ, ਖਾਸ ਤੌਰ 'ਤੇ ਕੋਈ ਨਸ਼ਾ ਜਿਹੜਾ ਅਸੀਂ ਕਰਦੇ ਹਾਂ, ਨਸ਼ੇ ਵੀ ਜਿਹੜੇ ਖਤਰਨਾਕ ਆ, ਤੁਸੀਂ ਅੱਜ ਇਹ ਸਹੁੰ ਖਾ ਲਓ, ਅੱਜ ਆਪਣੀ ਜ਼ਿੰਦਗੀ ਬਦਲਣ ਦੀ ਕੋਸ਼ਿਸ਼ ਕਰ ਲਓ, ਇਹ ਚੀਜ਼ਾਂ ਦੇ ਵਿੱਚੋਂ ਕੁਝ ਨਹੀਂ ਲੱਭਣਾ। ਅਤੇ ਕੋਈ ਹੋਰ ਕਿਸੇ ਤਰ੍ਹਾਂ ਦਾ ਵੀ ਐਬ ਆ, ਤੁਸੀਂ ਸਮਝ ਸਕਦੇ ਹੋ। ਐਬਾਂ ਦੇ ਵਿੱਚ ਜੇ ਮੈਂ ਗਿਣਤੀਆਂ ਕਰਨ 'ਤੇ ਆ ਗਿਆ ਤਾਂ ਬੜਾ ਕੁਝ ਸ਼ਾਮਲ ਆ। ਮੈਂ ਕੋਈ ਇਹ ਪੁਆਇੰਟ ਦੇ ਉੱਤੇ ਬਹੁਤੀ ਵਿਚਾਰ ਚਰਚਾ ਨਹੀਂ ਕਰਨੀ, ਬਸ ਇੰਨਾ ਜ਼ਰੂਰ ਕਹਿਣਾ ਚਾਹੂੰਗਾ ਕਿ ਉਹ ਕੰਮ ਕਰੀਏ ਜੋ ਸਾਡੀ ਨਜ਼ਰ ਦੇ ਵਿੱਚ ਸਾਨੂੰ ਇੱਜ਼ਤ ਦੇਣ ਅਤੇ ਸਮਾਜ ਦੇ ਵਿੱਚ ਵੀ ਸਾਨੂੰ ਇੱਜ਼ਤ ਦੇਣ ਜੀ। ਸੱਤਵੀਂ ਅਤੇ ਆਖਰੀ ਗੱਲ, ਇਹ ਆਖਰੀ ਪ੍ਰਣ ਲੈ ਲਓ ਕਿ ਅੱਜ ਤੋਂ ਮੈਂ ਪਰਮਾਤਮਾ ਦਾ ਨਾਮ ਹੋਰ ਵੀ ਜ਼ਿਆਦਾ ਲੈਣਾ ਸ਼ੁਰੂ ਕਰੂੰਗਾ ਜਾਂ ਕਰੂੰਗੀ। ਉਹਨੇ ਸਾਰਾ ਕੁਝ ਦੇਣਾ ਵਾ ਜੀ। ਹੋ ਸਕਦਾ ਤੁਸੀਂ ਬਹੁਤ ਪਰਮਾਤਮਾ ਦੇ ਨੇੜੇ ਹੋਵੋ, ਬਹੁਤ ਤੁਸੀਂ ਉਹਨੂੰ ਮੰਨਦੇ ਹੋਵੋ, ਮੰਨਦੇ ਵੀ ਹਾਂ ਜੀ ਆਪਾਂ ਸਾਰੇ, ਅਤੇ ਉਹਦੀ ਰਜ਼ਾ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਜੋ ਇਹ ਦਿਨ ਆਪਾਂ ਦੇਖਦੇ ਹਾਂ, ਜੋ ਵੀ ਆਪਾਂ ਇਹ ਸੈਲੀਬ੍ਰੇਸ਼ਨਸ ਕਰਦੇ ਹਾਂ, ਇੰਨਾ ਆਪਾਂ 31 ਦਸੰਬਰ ਕੱਲ੍ਹ ਇੰਜੋਏ ਕੀਤਾ, ਅਤੇ ਇਹ ਸਾਰਾ ਕੁਝ ਉਹਦੀ ਦੇਣ ਆ, ਇਹ ਦਿਨ ਉਹ ਦਿਖਾਉਂਦਾ ਵਾ, ਅਤੇ ਉਹਦਾ ਸ਼ੁਕਰਾਨਾ ਕਦੇ ਵੀ ਕਰਨਾ ਨਾ ਭੁੱਲਿਓ। ਅਤੇ ਸ਼ੁਕਰਾਨੇ ਨੂੰ ਵੀ ਤੁਸੀਂ ਹਮੇਸ਼ਾ ਡਬਲ ਟ੍ਰਿਪਲ ਕਰਦੇ ਰਹੋ। ਉਹਦਾ ਨਾਮ ਜੇ ਸਵੇਰੇ ਇੱਕ ਵਾਰ ਲੈਂਦੇ ਹੋ, ਸ਼ਾਮ ਨੂੰ ਲੈਂਦੇ ਹੋ, ਤਾਂ ਉਹਦਾ ਸਮਾਂ ਜਿਹੜਾ ਵਾ ਉਹ ਵਧਾਉਣ ਦੀ ਕੋਸ਼ਿਸ਼ ਜ਼ਰੂਰ ਆਪਾਂ ਸਾਰੇ ਰਲ ਕੇ ਕਰੀਏ ਜੀ। ਇੱਕ ਵਾਰੀ ਫੇਰ ਤੁਹਾਨੂੰ ਨਵੇਂ ਸਾਲ ਦੀਆਂ ਵਧਾਈਆਂ, ਇੱਕ ਵਾਰੀ ਫੇਰ ਅਰਦਾਸ ਕਰਦਾ ਪਰਮਾਤਮਾ ਤੁਹਾਡੇ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ, ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਜੋ ਵੀ ਤੁਸੀਂ ਸੋਚਦੇ ਹੋ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ, ਉਹ ਸਭ ਕੁਝ ਤੁਸੀਂ ਹਾਸਲ ਕਰ ਸਕੋ। ਧੰਨਵਾਦ ਜੀ।